ਇੰਡੀਆ ਤੇ ਯੂ ਐਸ ਏ ਦੇ ਵਿਚਕਾਰ ਜਿਹੜੀ ਟ੍ਰੇਡ ਡੀਲ ਆ, ਉਹ ਹੋ ਚੁੱਕੀ ਆ, ਜਿਹੜੀ ਪਿਛਲੇ ਪੰਜ ਛੇ ਮਹੀਨੇ ਤੋਂ ਅਟਕੀ ਹੋਈ ਸੀ। ਕਈ ਮੁੱਦਿਆਂ ਦੇ ਉੱਤੇ ਇਹਨਾਂ ਦੀ ਸਹਿਮਤੀ ਨਹੀਂ ਬਣਦੀ ਸੀਗੀ। ਤੀਹ ਜਨਵਰੀ ਨੂੰ ਐਪਸਟੀਨ ਫਾਈਲ ਦੇ ਵਿੱਚ ਨਰਿੰਦਰ ਮੋਦੀ ਸਾਹਿਬ ਦਾ ਨਾਮ ਆਉਂਦਾ ਆ। ਦੋ ਫਰਵਰੀ ਨੂੰ ਇਹ ਜਿਹੜੀ ਡੀਲ ਆ, ਟ੍ਰੇਡ ਡੀਲ ਇੰਡੀਆ ਤੇ ਯੂ ਐਸ ਏ ਦੇ ਵਿੱਚ ਸਾਈਨ ਹੋ ਜਾਂਦੀ ਆ। ਮੀਡੀਆ ਦੇ ਵਿੱਚ ਇਸ ਤਰ੍ਹਾਂ ਦਿਖਾਇਆ ਜਾਂਦਾ ਕਿ ਇੱਕ ਬਹੁਤ ਵੱਡਾ ਮਾਰਕਾ ਨਰਿੰਦਰ ਮੋਦੀ ਸਾਹਿਬ ਨੇ ਇਹ ਮਾਰ ਲਿਆ।
भारत अब ग्लोबल डील मेकर है। मोदी ना दबाव में आए।
राम ना करे मेरे देश को। डील होगी, ट्रंप डिफाइन करेगा ये डील कैसे होगी और मोदी वही करेगा जो ट्रंप कहेगा।
ਹੁਣ ਮੁੱਦਾ ਇਹ ਆ ਕਿ ਜਿਹੜੀ ਇਹ ਡੀਲ ਹੋਈ ਆ ਇੰਡੀਆ ਤੇ ਯੂ ਐਸ ਏ the, U S A ਨੇ ਇਹਦੇ ਵਿੱਚ ਇੰਡੀਆ ਦੇ ਉੱਤੇ ਜਿਹੜੇ ਟੈਰਿਫ ਸੀਗੇ, ਪਹਿਲਾਂ ਪੰਜਾਹ ਪਰਸੈਂਟ ਲੱਗਦੇ ਸੀਗੇ, ਉਹ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤੇ ਆ। ਇੱਕ ਨਜ਼ਰ ਤੋਂ ਦੇਖਣ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇੰਡੀਆ ਦਾ ਇਹਦੇ ਵਿੱਚ ਫਾਇਦਾ ਹੋ ਸਕਦਾ ਆ। ਸੋ ਕੀ ਸੱਚੀ ਇੰਡੀਆ ਦਾ ਹੀ ਫਾਇਦਾ ਆ? ਕਿਉਂਕਿ ਟਰੰਪ ਇੱਕ ਬੜਾ ਹੀ ਦਿਮਾਗੀ ਤੇ ਬਿਜ਼ਨਸਮੈਨ ਬੰਦਾ ਆ, ਕਿ ਉਹਨੇ ਆਪਣੇ ਲੋਕਾਂ ਦਾ ਫਾਇਦਾ ਕੀਤਾ ਜਾਂ ਇੰਡੀਆ ਦਾ ਬਹੁਤ ਸਾਰਾ ਪੈਸਾ ਉਹ ਲੈ ਕੇ ਜਾ ਰਿਹਾ ਹੈ ਕਿੱਥੇ? ਯੂ ਐਸ ਏ। ਤੇ ਕੀ ਜਿਹੜੀ ਪੰਜਾਬ ਦੀ ਕਿਸਾਨੀ ਆ ਉਹਦੇ ਉੱਤੇ ਜਾਂ ਪੂਰੇ ਦੇਸ਼ ਦੀ ਜਿਹੜੀ ਇੰਡੀਆ ਦੀ ਕਿਸਾਨੀ ਆ ਉਹਦੇ ਉੱਤੇ ਇਹਦੇ ਕੀ ਪ੍ਰਭਾਵ ਪਊਗੇ, ਸਾਰਿਆਂ ਤੇ ਵਿਸਥਾਰ ਨਾਲ ਚਰਚਾ ਕਰਦੇ ਆ। ਆਜੋ। ਇੰਡੀਆ ਤੇ U S A the trade deal ਹੋ ਚੁੱਕੀ ਆ। ਸਭ ਤੋਂ ਪਹਿਲਾਂ ਇਹਦੇ ਤੇ ਟਵੀਟ ਕਰਦੇ ਆ ਇਹ ਡੋਨਲਡ ਟਰੰਪ, ਜਿਹੜੇ ਟਵੀਟ ਟਵੀਟ ਖੇਲਦੇ ਹੀ ਰਹਿੰਦੇ ਆ, ਤੇ ਉਹ ਗੱਲ ਕਰਦਾ ਹੈ ਕਿ ਮੇਰੀ ਨਰਿੰਦਰ ਮੋਦੀ ਸਾਹਿਬ ਨਾਲ ਗੱਲ ਹੋਈ ਆ, ਮੇਰਾ ਕਾਫੀ ਅੱਛਾ ਦੋਸਤ ਆ, ਪਾਵਰਫੁਲ ਮੈਨ ਆ, ਰਿਸਪੈਕਟ ਕਰਦਾ ਹਾਂ ਮੈਂ ਉਹਦੀ। ਕਹਿੰਦਾ ਅਸੀਂ ਗੱਲਾਂ ਬਾਤਾਂ ਕੀਤੀਆਂ ਕਿ ਇਹ ਜਿਹੜੀ ਯੂਕਰੇਨ ਦੀ ਵਾਰ ਆ ਉਹ ਕਿੱਦਾਂ ਰੋਕ ਸਕਦੇ ਆ, ਕਿਉਂਕਿ ਜਿਹੜੇ ਉੱਥੇ ਹਜ਼ਾਰਾਂ ਹੀ ਲੋਕ ਮਰ ਰਹੇ ਆ, ਐਵਰੀ ਵੀਕ ਉੱਥੇ ਲੋਕ ਮਰ ਰਹੇ ਆ, ਉਹ ਕਿੱਦਾਂ ਅਸੀਂ ਸਟਾਪ ਕਰ ਸਕਦੇ ਆ। ਤਾਂ ਕਹਿੰਦਾ ਕਿ ਮੋਦੀ ਸਾਹਿਬ ਕਹਿੰਦੇ ਆ ਕਿ ਆਪਾਂ ਜਿਹੜਾ ਤੇਲ ਆ ਰਸ਼ੀਆ ਤੋਂ ਲੈਣਾ ਹੁਣ ਬੰਦ ਕਰ ਦਿੱਤਾ ਆ ਲਗਭਗ, ਤੇ ਜਿੱਦਾਂ ਤੁਸੀਂ ਕਿਹਾ, ਤੇ ਹੁਣ ਅਸੀਂ ਤੇਲ ਜਿਹੜਾ ਅਮਰੀਕਾ ਤੋਂ ਤੇ ਵੈਨਜ਼ੂਏਲਾ ਤੋਂ ਲਿਆ ਕਰਾਂਗੇ। ਮੈਂ ਇਹਦੇ ਤੇ ਪਹਿਲਾਂ ਵੀ ਬਹੁਤ ਵਾਰੀ ਕਿਹਾ ਸੀ ਕਿ ਵੈਨਜ਼ੂਏਲਾ ਤੋਂ ਹੁਣ ਤੇਲ ਆਇਆ ਕਰੂਗਾ। ਤੇ ਡੋਨਲਡ ਟਰੰਪ ਕਹਿੰਦਾ ਕਿ ਇਹ ਜਿਹੜੀ ਵਾਰ ਨੂੰ ਐਂਡ ਕਰਨ ਦੇ ਵਿੱਚ ਇਹ ਚੀਜ਼ ਸਹਾਇਤਾ ਕਰੂਗੀ। ਨਾਲ ਹੀ ਉਹਨੇ ਇਹ ਵੀ ਕਿਹਾ ਕਿ ਨਰਿੰਦਰ ਮੋਦੀ ਦੀ ਰਿਕੁਐਸਟ ਦੇ, ਮਤਲਬ ਕਿ ਨਰਿੰਦਰ ਮੋਦੀ ਸਾਹਿਬ ਨੇ ਰਿਕੁਐਸਟ ਕੀਤੀ ਆ, ਇਸ ਲਈ ਹੀ ਇਹ ਜਿਹੜੀ ਟ੍ਰੇਡ ਡੀਲ ਆ ਉਹ ਵੀ ਯੂਨਾਈਟਿਡ ਅਮਰੀਕਾ ਤੇ ਇੰਡੀਆ ਦੇ ਵਿੱਚ ਮੈਂ ਕੀਤੀ ਆ, ਤੇ ਇਹ ਮਤਲਬ ਕਿ ਇਮੀਡੀਏਟਲੀ ਇਹਦੇ ਜਿਹੜੇ ਇਫੈਕਟ ਆ ਉਹ ਲਾਗੂ ਹੋ ਜਾਊਗੇ। ਦੂਸਰਾ ਉਹਨੇ ਕਿਹਾ ਜਿਹੜਾ ਮੈਂ ਟੈਰਿਫ ਲਾਇਆ ਸੀਗਾ ਰਸ਼ੀਆ ਤੋਂ ਤੇਲ ਲੈਣ ਕਰਕੇ ਪੱਚੀ ਪਰਸੈਂਟ ਐਕਸਟਰਾ, ਪੱਚੀ ਪਰਸੈਂਟ ਪਹਿਲਾਂ ਜਾਣੀ ਕਿ ਲਵਾਇਆ ਲਾਇਆ ਸੀਗਾ, ਪੰਜਾਹ ਪਰਸੈਂਟ ਸੀਗਾ, ਸੋ ਇਹ ਘਟਾ ਕੇ ਮੈਂ ਹੁਣ ਅਠਾਰਾਂ ਪਰਸੈਂਟ ਕਰ ਦਿੱਤਾ ਜਾਊਗਾ। ਇੰਡੀਆ ਦੇ ਉੱਤੇ ਹੁਣ ਅਠਾਰਾਂ ਪਰਸੈਂਟ ਜਿਹੜਾ ਟੈਕਸ ਲੱਗੂਗਾ, ਜਿਹੜਾ ਕਿ ਬੰਗਲਾਦੇਸ਼, ਵੀਅਤਨਾਮ, ਪਾਕਿਸਤਾਨ ਜਿਹੜੇ ਆ ਉਹਨਾਂ ਦੇ ਉੱਤੇ ਵੀ ਜਿਹੜਾ ਉੱਨੀ ਵੀਹ ਦਾ ਮਤਲਬ ਕਿ ਪਰਸੈਂਟ ਟੈਰਿਫ ਆ, ਇੰਡੀਆ ਤੇ ਉਹਨਾਂ ਤੋਂ ਸਾਰਿਆਂ ਤੋਂ ਘੱਟ ਟੈਰਿਫ ਲਗਾਇਆ ਜਾਊਗਾ। ਪਰ ਜਿਹੜੀ ਦੂਸਰੀ ਗੱਲ ਟਰੰਪ ਨੇ ਇਹਦੇ ਵਿੱਚ ਕਹੀ ਕਿ ਜਿਹੜੀਆਂ ਵੀ ਚੀਜ਼ਾਂ ਹੁਣ ਅਮਰੀਕਾ ਤੋਂ ਇੰਡੀਆ ਜਾਊਗੀਆਂ ਉਹ ਜ਼ੀਰੋ ਪਰਸੈਂਟ ਟੈਰਿਫ ਤੇ ਜਾਊਗੀਆਂ। ਹਾਂਜੀ, ਅਮਰੀਕਾ ਦਾ ਜੋ ਵੀ ਸਮਾਨ ਇੰਡੀਆ ਆਊਗਾ ਉਹਦੇ ਉੱਤੇ ਟੈਰਿਫ ਨਹੀਂ ਲੱਗੂਗਾ, ਇਹ ਟਰੰਪ ਸਾਹਿਬ ਦਾ ਕਹਿਣਾ ਆ। ਦੂਸਰੀ ਵੱਡੀ ਗੱਲ ਉਹਨਾਂ ਨੇ ਕਿਹਾ ਕਿ ਇੰਡੀਆ ਵਾਲੇ ਪੰਜ ਸੌ ਬਿਲੀਅਨ, ਹਾਂਜੀ, ਪੰਜ ਸੌ ਬਿਲੀਅਨ ਡਾਲਰ ਦਾ ਸਮਾਨ ਅਮਰੀਕਾ ਤੋਂ ਖਰੀਦੂਗੇ। ਇਹ ਪੰਤਾਲੀ ਲੱਖ ਕਰੋੜ ਦੇ ਲਗਭਗ ਰੁਪਈਆ ਬਣ ਜਾਂਦਾ ਆ, ਜਿਹੜਾ ਕਿ ਇੰਡੀਆ ਦਾ ਬਜਟ ਇਸ ਵਾਰੀ ਪੇਸ਼ ਹੋਇਆ ਉਹਦਾ ਪਚਾਸੀ ਪਰਸੈਂਟ ਹਿੱਸਾ। ਸੋ ਇੰਨਾ ਸਮਾਨ ਇਹ ਇੰਡੀਆ ਵਾਲੇ ਅਮਰੀਕਾ ਤੋਂ ਖਰੀਦੂਗੇ। ਕਿਹਦੇ ਕਿਹੜਾ ਕਿਹੜਾ ਖਰੀਦੂਗੇ? ਐਨਰਜੀ, ਟੈਕਨੋਲੋਜੀ, ਐਗਰੀਕਲਚਰ ਤੇ ਕੋਲ ਤੇ ਹੋਰ ਵੀ ਕਈ ਪ੍ਰੋਡਕਟ। ਗੱਲ ਆ ਜਾਂਦੀ ਹੈ ਜੀ ਐਗਰੀਕਲਚਰ ਦੇ ਉੱਤੇ। ਹਾਂ, ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਇਹ ਸਮਾਨ ਖਰੀਦੂਗੇ ਇੰਡੀਆ ਵਾਲੇ, ਉਹ ਕੁਝ ਸਾਲਾਂ ਦੇ ਵਿੱਚ ਹੋ ਸਕਦਾ ਆ। ਪਰ ਜੇ ਗੱਲ ਕੀਤੀ ਜਾਵੇ ਕਿ ਇੰਨਾ ਵੱਡੀ ਅਮਾਉਂਟ ਦੇ ਵਿੱਚ ਜੇਕਰ ਤੁਸੀਂ ਕਿਸੇ ਤੋਂ ਸਮਾਨ ਖਰੀਦ ਰਹੇ ਆ, ਕਿਸੇ ਨਾ ਕਿਸੇ ਤਰ੍ਹਾਂ ਇੱਕ ਤਰ੍ਹਾਂ ਦੀ ਰਿਸ਼ਵਤ ਹੀ ਆ। ਦੂਸਰਾ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਕਿ ਐਗਰੀਕਲਚਰ ਦਾ ਨਾਮ ਆ ਗਿਆ। ਬਹੁਤ ਸਾਰਾ ਜਿਹੜਾ ਸਮਾਨ ਆ ਇੰਡੀਆ ਦੇ ਵਿੱਚ ਹੁਣ ਅਮਰੀਕਾ ਦਾ ਆਇਆ ਕਰੂਗਾ ਜਿਹੜਾ ਐਗਰੀਕਲਚਰ ਦਾ ਹੋਊਗਾ। ਉਹ ਟਰੰਪ ਦੇ ਮਹਿਕਮੇ ਦੀ ਹੀ ਖੇਤੀਬਾੜੀ ਸੈਕਟਰੀ ਆ ਬਰੋਕ ਰੋਲਿੰਸ, ਉਹਨੇ ਇਹ ਆਪਣਾ ਟਵੀਟ ਕੀਤਾ, ਪੂਰਾ ਲਿਖਿਆ ਕਿ ਹੁਣ ਜਿਹੜੀਆਂ ਯੂ ਐਸ ਏ ਅਮਰੀਕਾ ਦੇ ਜਿਹੜੇ ਫਾਰਮ ਦੇ ਪ੍ਰੋਡਕਟ ਆ ਉਹ ਇੰਡੀਆ ਦੇ ਵਿੱਚ ਜਾਇਆ ਕਰੂਗੇ। ਇੰਡੀਆ ਦੀ ਬਹੁਤ ਵੱਡੀ ਮਾਰਕੀਟ ਆ, ਇੱਕ ਪੁਆਇੰਟ ਚਾਰ ਬਿਲੀਅਨ ਲੋਕ ਆ, ਤੇ ਉੱਥੇ ਇਹ ਜਿਹੜੇ ਐਗਰੀਕਲਚਰ ਦੇ ਪ੍ਰੋਡਕਟ ਆ ਅਮਰੀਕਾ ਵਾਲਿਆਂ ਦੇ, ਉਹਨਾਂ ਦੇ ਉੱਤੇ ਹੁਣ ਟੈਰਿਫ ਵੀ ਨਹੀਂ ਲੱਗੂਗਾ। ਇੱਥੋਂ ਹੀ ਜਿਹੜੇ ਪੰਜਾਬ ਦੇ ਜਾਂ ਪੂਰੇ ਇੰਡੀਆ ਦੇ ਕਿਸਾਨ ਆ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਖੜਕ ਗਈ। ਕਿਸਾਨ ਨੇਤਾ ਰਕੇਸ਼ ਟਿਕੈਤ ਨੇ ਵੀ ਪੂਰਾ ਬਿਆਨ ਕੀਤਾ, ਇਹ ਟਵੀਟ ਕੀਤਾ ਕਿ ਸੱਤਰ ਪਰਸੈਂਟ ਜਿਹੜੀ ਆਬਾਦੀ ਆ ਇਸ ਦੇਸ਼ ਦੀ, ਇੰਡੀਆ ਦੀ, ਉਹ ਖੇਤੀ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਨਿਰਭਰ ਆ। ਜੇਕਰ ਇਹ ਖੇਤੀ ਸੈਕਟਰ ਬਾਹਰਲੀਆਂ ਚੀਜ਼ਾਂ ਦੇ ਲਈ, ਸਪੈਸ਼ਲ ਅਮਰੀਕਾ ਦੀਆਂ ਚੀਜ਼ਾਂ ਲਈ ਖੋਲ੍ਹ ਦਿੱਤਾ ਜਾਊਗਾ, ਉਹਦੇ ਨਾਲ ਜਿਹੜੀ ਇੰਡੀਆ ਦੀਆਂ, ਜਾਣੀ ਕਿ ਪੰਜਾਬ ਦੀਆਂ, ਇੰਡੀਆ ਦੀਆਂ ਬਣੀਆਂ ਹੋਈਆਂ ਖੇਤੀ ਦੀਆਂ ਜਿਹੜੀਆਂ ਚੀਜ਼ਾਂ ਆ, ਉਹਨਾਂ ਦੀ ਮਾਰਕੀਟ ਜਿਹੜੀ ਆ ਜਾਂ ਉਹਨਾਂ ਦੀ ਕੀਮਤ ਆ ਜਿਹੜੀ ਉਹ ਘਟ ਜਾਊਗੀ। ਜੇਕਰ ਅਮਰੀਕਾ ਦੇ ਕਿਸਾਨਾਂ ਨੂੰ ਦੇਖਿਆ ਜਾਵੇ, ਉੱਥੇ ਸਰਕਾਰ ਬਹੁਤ ਵੱਡੇ ਲੈਵਲ ਤੇ ਸਬਸਿਡੀ ਦਿੰਦੀ ਆ, ਪਰ ਇੰਡੀਆ ਦੇ ਵਿੱਚ ਇਸ ਤਰ੍ਹਾਂ ਨਹੀਂਗਾ। ਪਹਿਲਾਂ ਹੀ ਕਿਸਾਨ ਜਿਹੜੇ ਆ ਕਰਜ਼ੇ ਥੱਲੇ ਆ, ਘਾਟੇ 'ਚ ਪੈ ਰਹੇ ਆ। ਸੋ ਇਸ ਲਈ ਇਹਦਾ ਜਿਹੜਾ ਨੁਕਸਾਨ ਆ ਲੰਬੇ ਸਮੇਂ ਲਈ ਇਹ ਖੇਤੀ ਸੈਕਟਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਆ, ਇਹ ਰਕੇਸ਼ ਟਿਕੈਤ ਦਾ ਕਹਿਣਾ ਹੈ। ਹਾਂਜੀ, ਟਰੰਪ ਦੇ ਆਉਣ ਤੋਂ ਪਹਿਲਾਂ ਇੰਡੀਆ ਦੀਆਂ ਜਿਹੜੀਆਂ ਚੀਜ਼ਾਂ ਵੀ ਅਮਰੀਕਾ ਦੇ ਵਿੱਚ ਜਾਂਦੀਆਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਜਿਹੜਾ ਟੈਰਿਫ ਸੀਗਾ ਉਹ ਦੋ ਤੋਂ ਲੈ ਕੇ ਦਸ ਪਰਸੈਂਟ ਹੀ ਲੱਗਦਾ ਹੁੰਦਾ ਸੀਗਾ। ਹਾਂਜੀ, ਤੇ ਜਿਹੜੀਆਂ ਵੀ ਚੀਜ਼ਾਂ ਅਮਰੀਕਾ ਦੀਆਂ ਇੰਡੀਆ ਦੇ ਵਿੱਚ ਆਉਂਦੀਆਂ ਸੀ, ਉਹਨਾਂ ਦੇ ਉੱਤੇ ਪੰਦਰਾਂ ਤੋਂ ਲੈ ਕੇ ਸੱਤਰ ਪਰਸੈਂਟ ਟੈਰਿਫ ਲੱਗਦਾ ਹੁੰਦਾ ਸੀ, ਤਾਂ ਜੋ ਜਿਹੜੀ ਲੋਕਲ ਮਾਰਕੀਟ ਆ ਇੰਡੀਆ ਦੀ ਉਹਨੂੰ ਬਚਾਇਆ ਜਾ ਸਕੇ। ਜਿਹੜੇ ਲੋਕਲ ਕੋਈ ਚੀਜ਼ਾਂ ਲੋਕ ਇਹ ਉਗਾਉਂਦੇ ਆ ਜਾਂ ਬਣਾਉਂਦੇ ਆ, ਉਹਨਾਂ ਦੀ ਜਿਹੜੀ ਮਾਰਕੀਟ ਆ ਉਹਨੂੰ ਬਚਾਇਆ ਜਾ ਸਕੇ, ਅਮਰੀਕਾ ਵਾਲੀਆਂ ਚੀਜ਼ਾਂ ਇੰਡੀਆ ਦੇ ਵਿੱਚ ਮਹਿੰਗੀਆਂ ਪੈਣ। ਪਰ ਜਦੋਂ ਟਰੰਪ ਸਾਹਿਬ ਆਉਂਦੇ ਆ, ਉਹ ਪੰਜਾਹ ਪਰਸੈਂਟ ਇਹ ਟੈਰਿਫ ਕਰ ਦਿੰਦੇ ਆ, ਪੱਚੀ ਰਸ਼ੀਅਨ ਆਇਲ ਲੈ ਕੇ ਕਰ ਦਿੰਦੇ ਆ ਨਾ ਵੀ ਤੁਸੀਂ ਇੱਥੋਂ ਲੈਂਦੇ ਆ। ਫਿਰ ਹੁਣ ਆ ਕੇ ਉਹ ਕਹਿੰਦਾ ਕਿ ਅਠਾਰਾਂ ਪਰਸੈਂਟ ਜਿਹੜਾ ਟੈਰਿਫ ਕਰ ਦਿੱਤਾ ਗਿਆ। ਜੇ ਮੈਂ ਗੱਲ ਕਰਾਂ ਜੋ ਬਾਈਡਨ ਦੇ ਸਮੇਂ ਇੰਡੀਆ ਦੇ ਉੱਤੇ ਟੈਰਿਫ ਸੀਗਾ ਦੋ ਤੋਂ ਲੈ ਕੇ ਦਸ ਪਰਸੈਂਟ ਅਲੱਗ-ਅਲੱਗ ਚੀਜ਼ਾਂ ਦੇ ਉੱਤੇ, ਹੁਣ ਜਿਹੜਾ ਇਹ ਅਠਾਰਾਂ ਪਰਸੈਂਟ ਲੱਗੂਗਾ। ਫਿਰ ਵੀ ਚਲੋ ਖੁਸ਼ੀ ਮਨਾਈ ਜਾ ਰਹੀ ਆ। ਪਰ ਟਰੰਪ ਇੱਕ ਬਿਜ਼ਨਸਮੈਨ ਬੰਦਾ ਸੀਗਾ, ਉਹਨੇ ਬਦਲੇ ਦੇ ਵਿੱਚ ਜਿਹੜਾ ਇੰਡੀਆ ਦੁਆਰਾ ਪੰਦਰਾਂ ਤੋਂ ਲੈ ਕੇ ਸੱਤਰ ਪਰਸੈਂਟ ਟੈਰਿਫ ਲਗਾਇਆ ਜਾਂਦਾ ਸੀਗਾ ਅਮਰੀਕਾ ਦੀਆਂ ਚੀਜ਼ਾਂ ਦੇ ਵਿੱਚ, ਉਹ ਘਟਾ ਲਿਆ ਕਿੰਨਾ? ਜ਼ੀਰੋ ਪਰਸੈਂਟ। ਜਿੱਦਾਂ ਕਿ ਟਰੰਪ ਵੀ ਕਹਿ ਰਿਹਾ, ਜਿਸ ਤਰ੍ਹਾਂ ਜੀਓ ਨੇ ਪਹਿਲਾਂ ਇਹ ਕਬਜ਼ਾ ਕੀਤਾ ਆ, ਥੋੜੇ ਸਸਤੇ ਦੇ ਕੇ ਬਾਅਦ ਦੇ ਵਿੱਚ ਇਹ ਆਪਣਾ ਜਿਹੜੇ ਮੁਕਾਬਲੇ ਆ ਉਹ ਖਤਮ ਕਰ ਦੋ, ਫਿਰ ਉਹ ਆਪਣੀ ਮਰਜ਼ੀ ਦੇ ਰੇਟ ਦਊਗੇ। ਇਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਹੋ ਸਕਦੀਆਂ। ਡੇਅਰੀ ਪ੍ਰੋਡਕਟ ਨੂੰ ਜਿੱਦਾਂ ਦੱਸਿਆ ਜਾ ਰਿਹਾ, ਹਾਲੇ ਇਹ ਜਿਹੜੀ ਡੀਲ ਆ ਉਹਦੇ ਤੋਂ ਬਾਹਰ ਹੀ ਰੱਖਿਆ ਗਿਆ, ਕਿਉਂਕਿ ਜਿਹੜੇ ਲੋਕਲ ਕਿਸਾਨ ਆ, ਜੇਕਰ ਉਹ ਦੁੱਧ ਵਗੈਰਾ ਜਾਂ ਦੁੱਧ ਦੇ ਪ੍ਰੋਡਕਟ ਕੋਈ ਕਰਦੇ ਆ ਜਾਂ ਹੋਰ ਇੰਡੀਆ ਦੀਆਂ ਲੋਕਲ ਕੰਪਨੀਆਂ ਆ, ਉਹਨਾਂ ਨੂੰ ਇਹਦਾ ਨੁਕਸਾਨ ਹੋ ਸਕਦਾ ਸੀਗਾ। ਗੱਲ ਕਰਾਂ ਕਾਟਨ, ਸੋਆਬੀਨ, ਮੱਕਾ, ਇਹ ਵਾਲਨਟ, ਹੋਰ ਕਈ ਫਰੂਟ, ਆਇਲ, ਇਹ ਚੀਜ਼ਾਂ ਪਹਿਲਾਂ ਵੀ ਇੰਡੀਆ ਦੇ ਵਿੱਚ ਅਮਰੀਕਾ ਤੋਂ ਆਉਂਦੀਆਂ ਸੀਗੀਆਂ, ਪਰ ਉਹਨਾਂ ਦੇ ਉੱਤੇ ਕਾਫੀ ਟੈਰਿਫ ਲੱਗਦਾ ਸੀਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪੰਦਰਾਂ ਤੋਂ ਲੈ ਕੇ ਸੱਤਰ ਪਰਸੈਂਟ। ਸੋ ਜਦੋਂ ਹੁਣ ਇਹ ਫ੍ਰੀ ਹੋਊਗੀਆਂ, ਯਾਨੀ ਕਿ ਇਹਨਾਂ ਦੇ ਉੱਤੇ ਟੈਰਿਫ ਨਹੀਂ ਲੱਗੂਗਾ, ਤਾਂ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਇੰਡੀਆ ਦੇ ਵਿੱਚ ਹੁਣ ਅਮਰੀਕਾ ਤੋਂ ਚੀਜ਼ਾਂ ਆਊਗੀਆਂ। ਸੇਬ ਦੇ ਜਿਹੜੇ ਇੱਕ ਤਰ੍ਹਾਂ ਨਾਲ ਵਪਾਰੀ ਆ, ਜ਼ਿਆਦਾਤਰ ਹਿਮਾਚਲ ਕਸ਼ਮੀਰ ਵਾਲੇ, ਉਹਨਾਂ ਨੂੰ ਵੀ ਇੱਕ ਤਕੜਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਅਮਰੀਕਾ ਦਾ ਜਿਹੜਾ ਸੇਬ ਆ ਉਹਦੀ ਕੁਆਲਿਟੀ ਵੀ ਵਧੀਆ ਹੁੰਦੀ ਆ। ਪਹਿਲਾਂ ਵੀ ਜਿਹੜੇ ਇਹ ਹਿਮਾਚਲ ਵਾਲੇ ਜਾਂ ਹੋਰ ਜਿਹੜੇ ਸੇਬ ਦੇ ਉਤਪਾਦਕ ਆ ਇੰਡੀਆ ਦੇ ਵਿੱਚ, ਇਸ ਬਾਰੇ ਬੋਲਦੇ ਰਹੇ ਆ ਕਿ ਇੰਡੀਆ ਦੇ ਵਿੱਚ ਯੂ ਐਸ ਏ ਤੋਂ ਕਾਫੀ ਸੇਬ ਆ ਰਿਹਾ ਤੇ ਉਹਨਾਂ ਦਾ ਸੇਬ ਜਿਹੜੇ ਆ ਲੋਕੀ ਨਹੀਂ ਲੈ ਰਹੇ। ਹੁਣ ਇਹ ਫ੍ਰੀ ਆਫ ਡਿਊਟੀ ਆਊਗਾ, ਟੈਰਿਫ ਨਹੀਂ ਲੱਗੂਗਾ, ਕਿਤੇ ਨਾ ਕਿਤੇ ਇੱਕ ਮੁਕਾਬਲਾ ਜਿਹੜਾ ਇੰਡੀਆ ਦੇ ਜਿਹੜੇ ਇਹ ਕਿਸਾਨ ਹੋਊਗੇ ਨਟਸ ਵਾਲੇ ਤੇ ਇਹ ਐਪਲ ਵਾਲੇ, ਉਹਨਾਂ ਨਾਲ ਹੋਊਗਾ। ਨਾ ਇਹ ਜਿਹੜੀ ਡੀਲ ਹੋਈ ਆ ਇਹਦੇ ਲਈ ਕਿਉਂ ਇੰਨੀ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਆ? ਕਿਉਂਕਿ ਅਮਰੀਕਾ ਹੀ ਇਸ ਤਰ੍ਹਾਂ ਦਾ ਇੱਕੋ ਇੱਕ ਦੇਸ਼ ਆ ਜਿੱਥੇ ਇੰਡੀਆ ਸਭ ਤੋਂ ਵੱਧ ਚੀਜ਼ਾਂ ਭੇਜਦਾ ਆ। ਹਾਂਜੀ, ਨਹੀਂ ਤਾਂ ਸਾਰੇ ਦੇਸ਼ਾਂ ਤੋਂ ਇੰਡੀਆ ਦੇ ਵਿੱਚ ਚੀਜ਼ਾਂ ਆਉਂਦੀਆਂ ਹੀ ਆ, ਇੰਡੀਆ ਇੰਪੋਰਟ ਹੀ ਕਰਦਾ ਆ। ਐਕਸਪੋਰਟ ਬਹੁਤ ਜ਼ਿਆਦਾ ਜਿਹੜਾ ਕਰਦਾ ਆ ਉਹ ਸਿਰਫ ਸਿਰਫ ਇਹ ਯੂ ਐਸ ਏ ਨੂੰ ਕਰਦਾ। ਤੁਸੀਂ ਦੇਖ ਵੀ ਸਕਦੇ ਆ ਇਹ ਦੋ ਹਜ਼ਾਰ ਚੌਵੀ ਦਾ ਜਿਹੜਾ ਇਹ ਅੰਕੜੇ ਹੈਗੇ ਆ, ਯੂ ਐਸ ਏ ਨੂੰ ਇੱਕ ਸੌ ਇਕੱਤੀ ਬਿਲੀਅਨ ਡਾਲਰ ਦਾ ਜਿਹੜਾ ਕਿ ਟ੍ਰੇਡ ਹੋਇਆ, ਜਿਹਦੇ ਵਿੱਚ ਇੰਡੀਆ ਨੇ ਉੱਥੇ ਚੀਜ਼ਾਂ ਭੇਜੀਆਂ ਛਿਆਸੀ ਤੋਂ ਛਿਆਸੀ ਬਿਲੀਅਨ ਡਾਲਰ ਤੋਂ ਉੱਪਰ, ਤੇ ਜਿਹੜੀਆਂ ਉਹਨਾਂ ਨੇ ਇੰਪੋਰਟ ਕੀਤੀਆਂ, ਯਾਨੀ ਕਿ ਯੂ ਐਸ ਏ ਨੇ ਭੇਜੀਆਂ ਇੰਡੀਆ ਦੇ ਵਿੱਚ, ਉਹ ਪੰਤਾਲੀ ਬਿਲੀਅਨ ਡਾਲਰ ਤੋਂ ਮਤਲਬ ਕਿ ਲਗਭਗ। ਸੋ ਇੱਕ ਤਰ੍ਹਾਂ ਦੇ ਨਾਲ ਸਰਪਲਸ ਦੇ ਵਿੱਚ ਆ ਇੰਡੀਆ ਦਾ ਜਿਹੜਾ ਟ੍ਰੇਡ ਆ, ਲਗਭਗ ਅੱਧਾ ਹੀ। ਨਹੀਂ ਤਾਂ ਤੁਸੀਂ ਹੋਰ ਦੇਸ਼ਾਂ ਤੋਂ ਦੇਖ ਸਕਦੇ ਆ, ਚਾਈਨਾ ਇੰਡੀਆ ਦੇ ਵਿੱਚ ਇੱਕ ਸੌ ਸਤਾਈ ਬਿਲੀਅਨ ਡਾਲਰ ਦਾ ਸਮਾਨ ਭੇਜਦਾ ਆ, ਪਰ ਇੰਡੀਆ ਉੱਥੇ ਸਿਰਫ ਚੌਦਾਂ ਬਿਲੀਅਨ ਡਾਲਰ ਦਾ ਹੀ ਭੇਜਦਾ ਆ। ਚਾਈਨਾ ਬਾਹਲੀਆਂ ਚੀਜ਼ਾਂ ਇੰਡੀਆ ਤੋਂ ਲੈਂਦਾ ਨਹੀਂਗਾ। ਇਸ ਤਰ੍ਹਾਂ ਹੀ ਇਹ U A E, Russia, Saudi Saudi Arab ਵਾਲੇ ਹੋ ਗਏ, ਇਹ ਵੀ ਇੰਡੀਆ ਦੇ ਵਿੱਚ ਚੀਜ਼ਾਂ ਬਹੁਤ ਭੇਜਦੇ ਆ। ਇੰਡੀਆ ਇੱਕ ਬਹੁਤ ਵੱਡੀ ਮਾਰਕੀਟ ਆ, ਸਮਾਨ ਲੈਂਦਾ ਹੀ ਆ। ਸੋ ਇਹ ਸੋ ਯੂ ਐਸ ਏ ਹੀ ਇੱਕ ਐਦਾਂ ਦਾ ਦੇਸ਼ ਆ ਜਿੱਥੇ ਇੰਡੀਆ ਸਭ ਤੋਂ ਜ਼ਿਆਦਾ ਸਮਾਨ ਭੇਜਦਾ ਸੀਗਾ, ਜਿੱਥੇ ਇਹਨਾਂ ਦਾ ਜਿਹੜਾ ਟ੍ਰੇਡ ਸੀਗਾ ਉਹ ਸਰਪਲਸ ਦੇ ਵਿੱਚ ਸੀਗਾ। ਪਰ ਹੁਣ ਇੰਡੀਆ ਨੇ ਯੂ ਐਸ ਏ ਨੂੰ ਇਹ ਫ੍ਰੀ ਮਾਰਕੀਟ ਦੇ ਦਿੱਤੀ ਆ, ਇਸ ਲਈ ਇੰਡੀਆ ਦੇ ਵਿੱਚ ਹੁਣ ਮੈਨੂੰ ਲੱਗਦਾ ਹੈ ਕਿ ਇਹ ਟ੍ਰੇਡ ਜਿਹੜਾ ਸਰਪਲਸ ਨਹੀਂ ਰਹੂਗਾ। ਯੂ ਯੂ ਐਸ ਏ ਦਾ ਬਹੁਤ ਸਾਰਾ ਸਮਾਨ ਇੰਡੀਆ ਦੇ ਵਿੱਚ ਆਊਗਾ ਤੇ ਇੰਡੀਆ ਦਾ ਜਿਹੜਾ ਲੋਕਲ ਬਣਿਆ ਸਮਾਨ ਆ, ਉਹ ਲੋਕੀ ਲੈਣ ਤੋਂ ਗੁਰੇਜ਼ ਕਰੂਗੇ, ਕਿਉਂਕਿ ਅਮਰੀਕਾ ਵਾਲੇ ਦੀ ਕੁਆਲਿਟੀ ਵੀ ਥੋੜੀ ਵਧੀਆ ਹੋਊਗੀ। ਇੰਡੀਆ ਨੇ ਥੋੜੇ ਦਿਨ ਪਹਿਲਾਂ ਹੀ ਇੱਕ ਡੀਲ ਯੂਰਪ ਦੇ ਨਾਲ ਵੀ ਕੀਤੀ ਆ, ਪਹਿਲਾਂ ਵੀ ਦੱਸਿਆ ਸੀ। ਉਹਨੂੰ ਲਾਗੂ ਹੋਣ ਲਈ ਕਾਫੀ ਸਮਾਂ ਲੱਗ ਸਕਦਾ ਹੈ, ਕਿਉਂਕਿ ਯੂਰਪ ਯੂਨੀਅਨ ਦੇ ਵਿੱਚ ਉਹ ਸਾਰੀ ਡੀਲ ਤੇ ਡਿਸਕਸ ਹੋਊਗੀ, ਉਹ ਪਾਸ ਕਰੂਗੇ, ਫਿਰ ਉਹ ਲਾਗੂ ਹੋਊਗੀ। ਉਹਨੂੰ ਡੇਢ ਦੋ ਸਾਲ ਦਾ ਸਮਾਂ ਵੀ ਲੱਗ ਸਕਦਾ ਆ। ਉਹਦੇ ਵਿੱਚ ਸਾਰੇ ਜਿਹੜੇ ਯੂਰਪ ਦੇ ਦੇਸ਼ ਹੈਗੇ ਆ, ਜਿਨ੍ਹਾਂ ਦੀ ਉਹ ਯੂਨੀਅਨ ਆ, ਸਤਾਈ ਮੁਲਕ ਆ ਯੂਰਪ ਦੇ, ਉਹ ਰਲ ਕੇ ਫੈਸਲਾ ਕਰੂਗੇ, ਜਿਹੜੇ ਵੀ ਉਹਨਾਂ ਦੇ ਅਧਿਕਾਰੀ ਹੋਊਗੇ। ਪਰ ਜਿਹੜੀ ਇਹ ਡੀਲ ਆ ਇੰਡੀਆ ਤੇ ਯੂ ਐਸ ਏ ਵਾਲੀ, ਇਹ ਇਮੀਡੀਏਟਲੀ, ਜਿੱਦਾਂ ਦੱਸਿਆ ਹੀ ਆ ਇਹਨੇ ਟਰੰਪ ਨੇ, ਇਹ ਲਾਗੂ ਹੋ ਜਾਊਗੀ। ਇਹਦਾ ਜਿਹੜਾ ਫਾਇਦਾ ਆ, ਇੰਡੀਆ ਨੂੰ ਭਾਵੇਂ ਥੋੜਾ ਹੋਊਗਾ, ਪਰ ਇਹ ਯੂ ਐਸ ਏ ਵਾਲਿਆਂ ਨੂੰ ਛੇਤੀ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਊਗਾ। ਆਪੋਜੀਸ਼ਨ ਕਾਂਗਰਸ ਨੇ ਇਹ ਵੱਡੇ ਵੱਡੇ ਇਲਜ਼ਾਮ ਯਾਨੀ ਕਿ ਨਰਿੰਦਰ ਮੋਦੀ ਤੇ ਲਗਾਏ ਆ। ਐਪਸਟੈਨ ਫਾਈਲ ਦੀਆਂ ਜਿਹੜੀਆਂ ਰਿਪੋਰਟਾਂ ਸੀਗੀਆਂ, ਉਹਦੇ ਵਿੱਚ ਨਰਿੰਦਰ ਮੋਦੀ ਦਾ ਨਾਮ ਆ ਗਿਆ। ਉਹਨਾਂ ਦੇ ਹੋਰ ਵੀ ਕਈ ਕਾਰਨਾਮੇ ਹੋ ਸਕਦੇ ਆ ਐਪਸਟੀਨ ਫਾਈਲ ਦੇ ਵਿੱਚ। ਉਹਦਾ ਉਹਦਾ ਹੀ ਬਲੈਕਮੇਲ ਕਰਕੇ ਡੋਨਲਡ ਟਰੰਪ ਨੇ ਜਿਹੜਾ ਇਹ ਹੁਣ ਜਿਹੜਾ ਇਹ ਕੀਤੀ ਆ ਡੀਲ ਜਿਹੜੀ ਕੀਤੀ ਆ, ਟ੍ਰੇਡ ਡੀਲ ਕੀਤੀ ਆ, ਤੇ ਜਿਹੜੇ ਬਹੁਤ ਸਾਰੇ ਇੰਡੀਆ ਦੇ ਬਿਜ਼ਨਸਮੈਨ ਜਾਂ ਹੋਰ ਵੀ ਜਿਹੜੇ ਆ ਨੇਤਾ, ਉਹਨਾਂ ਦੇ ਨਾਮ ਆ ਸਕਦੇ ਆ ਤੇ ਨਰਿੰਦਰ ਮੋਦੀ ਦੇ ਕੋਈ ਹੋਰ ਖੁਲਾਸੇ ਵੀ ਹੋ ਸਕਦੇ ਸੀ। ਇਸੇ ਲਈ ਹੀ ਉਹਨਾਂ ਨੇ ਇਹ ਡੀਲ ਜਿਹੜੀ ਆ ਕਰ ਲਈ ਆ ਤੇ ਜਿਹੜਾ ਇੱਕ ਫ੍ਰੀ ਐਕਸੈਸ ਪੂਰੀ ਇੰਡੀਅਨ ਮਾਰਕੀਟ ਦਾ, ਉਹ ਅਮਰੀਕਾ ਨੂੰ ਦੇਣਾ ਮੰਨ ਲਿਆ। ਜੇ ਮੈਂ ਗੱਲ ਕਰਾਂ, ਰਸ਼ੀਆ ਇਸ ਵੇਲੇ ਜਿਹੜਾ ਆਪਣਾ ਫਿਜ਼ੀਕਲ ਗੋਲਡ ਆ, ਉਹ ਵੇਚ ਰਿਹਾ, ਕਿਉਂਕਿ ਅਮਰੀਕਾ ਨੇ ਕਾਫੀ ਪਾਬੰਦੀਆਂ ਲਗਾਈਆਂ ਹੋਈਆਂ ਰਸ਼ੀਆ ਦੇ ਉੱਤੇ, ਪਰ ਰਸ਼ੀਆ ਨੂੰ ਪੈਸੇ ਦੀ ਜ਼ਰੂਰਤ ਆ ਯੂਕਰੇਨ ਵਾਰ ਦੇ ਕਰਕੇ ਵੀ, ਤੇ ਰਸ਼ੀਆ ਨੂੰ ਵੀ ਇਸ ਵੇਲੇ ਇੰਡੀਆ ਦਾ ਜਿਹੜਾ ਪੈਸਾ ਸੀਗਾ ਜਾਂ ਇੰਡੀਆ ਤੋਂ ਤੇਲ ਖਰੀਦਦਾ ਸੀਗਾ, ਉਹਦੀ ਬਹੁਤ ਜ਼ਰੂਰਤ ਸੀਗੀ। ਪਰ ਨਹੀਂ, ਇੰਡੀਆ ਨੇ ਇੱਥੋਂ ਤੇਲ ਲੈਣਾ ਘਟਾ ਦਿੱਤਾ ਹੈ, ਜੋ ਅੰਕੜੇ ਇਸ ਵੇਲੇ ਸਾਹਮਣੇ ਆ ਰਹੇ ਆ। ਤੇ ਹੁਣ ਇਹ ਵੈਨਜ਼ੂਏਲਾ ਤੇ ਅਮਰੀਕਾ ਵੱਲੋਂ ਸਿੱਧੇ ਹੋਊਗੇ, ਬੇਸ਼ੱਕ ਉੱਥੋਂ ਥੋੜਾ ਮਹਿੰਗਾ ਵੀ ਮਿਲੂਗਾ। ਸੋ ਇਹ ਪੂਰੀ ਟ੍ਰੇਡ ਡੀਲ ਸੀਗੀ। ਇਹਦੇ ਵਿੱਚ ਕਿਹਦਾ ਨਫਾ, ਕਿਹਦਾ ਨੁਕਸਾਨ ਹੋ ਸਕਦਾ, ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ ਆ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ, ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਵੀ ਹੱਲੇ ਸਿੱਖਦਾ ਹੀ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।